ਤਦ ਰਿਕਰਡਸਪੋਰਟ ਸੀ ਇਸਟਾਫ ਨੇ ਵਕਫ ਵਕ ਮਾਮਲੇ ਦੇ ਵਿੱਚ ਦੋ ਨੌਜਵਾਨ ਰਿਤਿਕ ਅਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਕੋਲ 32 ਬੋਰ ਦਾ ਇੱਕ ਪਿਸਤਲ ਅਤੇ 30 ਚੰਦਾ ਕਾਰਤੂਸ ਬਰਾਮਦ ਕੀਤੇ ਨੇ ਤਬਲਸ ਮੁਤਾਬਕ આરોપી ਰਿਤਿਕ ਦੇ ਗੈਂਗਸਟਰ ਦੇ ਨਾਲ ਸੰਪਰਕ ਦੱਸੀ ਜਾ ਰਹੇ ਨੇ ਤੇ ਉਸ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਕਈ ਵਾਰ ਦਾਤਾਂ ਵੀ ਕੀਤੀਆਂ ਜਦੋਂ ਇੱਕ 133 ਬੜਾ ਤੇਹੀ ਮਕਦਮਾ 307 ਤੇ 336 ਸਚੇ ਚਿਰਿੰਜਨ ਆਰ ਆਜ਼ਮ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦਰਾਨੇ ਗ੍ਰਿਫਤਾਰੀ ਉਸ ਪਾਸੋਂ ਇੱਕ ਪਿਸਟਲ ਬਰਾਮਦ ਹੋਇਆ ਬਤੀਬੌਰ ਦਾ ਨਜਾਇਜ਼ ਪਿਸਟਲ ਕੰਟਰੀ ਮੇਡ ਜੇ 3 ਰਾਉਂਡ ਤੇ ਇੱਕ ਮੈਗਜ਼ੀਨ ਔਰ ਦੂਸਰੇ ਮਕਦਮਾ ਜਿਹੜਾ ਮਕਦਮਾ ਨੰਬਰ 10 ਅ ਬੜਾ 25 ਉਹਦੇ ਵਿੱਚ ਗੁਰਪ੍ਰੀਤ ਸਿੰਘ ਓਪੀ ਨੂੰ ਗ੍ਰਿਫਤਾਰ ਕੀਤਾ ਇਹਦੇ ਇਹਦੇ ਪਾਸੋਂ ਇੱਕ ਪਿਸਟਲ ਬਤੀਬੌਰ ਨਜਾਇਜ਼ ਬਰਾਮਦ ਹੋਇਆ ਫਰਾਂ ਦੇ ਕੋਈ ਕੇਸ ਕੋਲ ਪਹਿਲਾਂ ਤਾਂ ਤੁਸੀਂ ਜੀ ਕੀ ਅਪਲੋਡ ਹੀ ਦਿੱਤੀ ਹੈ ਜਿਹੜਾ ਰਿਤਿਕ ਕਹਿੰਦਾ ਤੇ ਤਾਂ ਕਾਫੀ ਮੁਕਦਮੇ ਦੱਸ ਜਾ ਜੀ ਪਹਿਲੇ ਲੜਾਈਆਂ ਝਗੜਿਆਂ ਦੇ ਔਰ ਜੋ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਆਪ ਜੀ ਨਾਲ ਸ਼ੇਅਰ ਕੀਤੀ ਜਾਵੇਗੀ ਔਰ ਕਿੰਨੇ ਕਿੰਨੇ ਤੇ ਕਾਰੋਬਾਰਕ ਕਰਦੇ ਨੇ ਜਿਹੜਾ ਰਿਤਿਕ ਕਹਿੰਦੀ ਉਮਰ ਤੇ 22 ਸਾਲ ਦੀ ਹੈ ਜੀ ਇਹ ਵਿੱਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ ਰਿਤਿਕਾ ਜਿਹੜਾ ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾਂ ਜਿਹੜੀਆਂ ਉਹ ਕੀਤੀਆਂ ਆ ਔਰ ਜਿਹੜਾ ਗੁਰਪ੍ਰੀਤ ਹੈ ਇਹ ਜਿਹ ਇਹਦੇ ਜਿਹੜੇ ਪਿਛਲੇ ਮੁਕਦਮੇ ਇਹ ਦੇਖਣਾ ਪੈਣਾ ਇਹਦੀ ਵੀ ਹੋਰ 25 ਤੋਂ 26 ਸਾਲ ਦਾ ਇਹਦਾ ਜਿਹੜੇ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਦੇ ਲੜਾਈਆਂ ਝਗੜੀਆਂ ਦੇ ਵਿੱਚ ਨੇ ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ ਜਿਹੜੇ ਪਿਸਤਲ ਇਹਨਾਂ ਕੋਲ ਬRAND ਹੋਏ ਨੇ ਕਿਸੇ ਵੱਡੀ ਬਾਤ ਨੂੰ ਜਾਂ ਮੇਰੇ ਜਿਹਾ ਵੈਸੇ ਫ੍ਰੀ ਤੋਂ ਦੇ ਪਰ ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤ ਬਾਜ਼ੀਆਂ ਨੇ ਉਹਨਾਂ ਨਾਲ ਇੱਕ ਕਰਦੇ ਨੇ ਹੋ ਸਕਦਾ ਵੀ ਕਿ ਇਹ ਵੱਡੀ ਵਾਰਦਾਤ ਨੂੰ ਪੰਜਾਬ ਦੇ ਨਾਲ ਇਹ ਨਜ਼ਰ ਮਾਰ ਲੈ ਕੇ ਸਾਰੀ ਪੁਸ਼ੀਸ਼ ਇਹਨਾਂ ਨੂੰ ਕੀਤੀ ਜਾਏਗੀ ਅਗਰ ਕੋਈ ਵੱਡੀ ਗੱਲ ਸਾਹਮਣੇ ਆਦੀ ਹੈ ਤੇ ਉਹ ਜ਼ਰੂਰ ਸ਼ੇਰ ਕੀ ਹਾਂ ਹਾਂ ਹੋਰ ਵੀ ਬਰਾਮਦਗੀਆ ਹੁੰਦੀ ਚੰਗ ਸੰਭਾਵਨਾ ਵਾ ਔਰ ਡਾਕਟਰ ਦੇ ਉਤੇ ਔਰ ਜਿਹੜੇ ਆਰੰਭ ਦੇ ਉਤੇ ਇਹਨਾਂ ਕੋ ਡਿੰਗਾਈ ਨਾ ਪੁੱਛ ਕੇ ਕੀਤੀ ਜਾਏਗੀ ਇੱਕ ਕਦੇ ਤੇ ਕੋਲੇ ਬਰਾਮਦਗੀ ਹੋਈ ਆ ਇੱਕ ਨੇ ਕਿਉਂਕਿ ਮਕਦਮਾ ਪੁਰਾਣਾ ਸੀ ਇਹਨੂੰ ਵੀ ਪਤਾ ਸੀ ਵੀ ਪੁਲਿਸ ਕੋਲੋਂ ਲੱਭ ਰਹੀ ਆ ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ ਸਾਲ ਤੋਂ ਬਾਅਦ ਇਹ ਆਪਣੇ ਘਰ ਨੂੰ ਜੜਾਇਆ ਸੀ ਉਦੋਂ ਇਨਫਾਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਅਭਰਮ ਕੀਤਾ ਸੀ ਕਿਹੜਾ ਗਰੁੱਪ ਚਾਲ ਜੀ ਕੋ ਬਣਾ ਰਿਹਾ ਹੈ ਕਿਹੜਾ ਮੁਕ ਚਲਾ ਰਿਹਾ ਨਹੀਂ ਗਰੁੱਪ ਦਾ ਨਾਂ ਨਹੀਂ ਹੁੰਦੀ ਹੈ ਪੰਜ ਸੱਤ ਜਾਣੇ ਨੇ ਜਿਹੜੇ ਇੱਕ ਇਹਨਾਂ ਵਿੱਚ ਅਮੀਸ਼ਾ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ 12ਵੀਂ ਚਲ ਗਏ ਨੇ ਇਹ ਸਾਰਾ ਇਹਨਾਂ ਦਾ ਗਰੁੱਪ ਅਮੀਸ਼ ਵੀ ਲੋਡਿੰਦਾ ਵਾ ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁਛੀ ਗੇਸ ਚ ਆਇਆ ਵਾ ਤੇ ਉਦੋਂ ਫੜ ਕੇ ਉਹਦੀ ਵੀ ਰਕਤ